ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾਨੌਵ ਦੇ ਵਿੱਚ 36 ਨੂੰ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ 92 ਨੰਬਰ ਐਫਆਈਆਰ ਐਕਸਟਰਸ਼ਨ ਟੂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਵਿੱਚ ਇੱਕ ਕਿਉਂਕਿ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧ ਵੀ ਯੋਦਾ ਦਾ ਛੋਟੇ ਕੁੜਦੇ ਰਹਿਣ ਵਾਲਾ ਸੀ ਉਹਦੇ ਤੋਂ ਵੀ ਵੈਪਨ ਪਰਮਦ ਹੋਏ ਸੀ ਨਾ ਕਲਾਨੌਵ ਚ ਇੱਕ ਫਾਇਰਿੰਗ ਕੀਤੀ ਸੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡਿਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਸ ਨੂੰ ਟਰੈਕ ਵੀ ਕਰੇ ਸੀ ਬੜੇ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਫੋਟਾਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨਹੀਂ ਆਣਾ ਤੇ ਸਾਡੀ ਟੀਮ ਨੇ ਸਪੈਸੀਫਿਕ ਇਨਫੋਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਕਿ ਇੱਥੇ ਇਹਨੇ ਆਣ ਕੇ ਪੁਲਿਸ ਪੱਟੀ ਤਫਾੜਿੰਗ ਕੀਤੀ ਸੀ ਕਿੰਨੇ ਪਰ ਦੇਖੋ ਇਹਦੇ ਚ ਬਾਕੀ ਸਾਰੀ ਸਟੀਰ ਸੀ ਐਸਟੇਨ ਕਰ ਰਹੇ ਹੈਗੇ ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਮਾਉਂਟਡ ਸੀ ਹੈ 92 ਨੰਬਰ ਆਫ ਹੈ ਉਹ ਜਿਹੜਾ ਹੈਗਾ ਕਲਾਰਾਵਲ ਇਹਦਾ ਨਾਮ ਵੀ ਮਸੀ ਹੈਗਾ ਆ ਵਿਲੇਜ ਅਟਾਰੀ ਹੈ ਕੁਮਨ ਕਲਾ ਦਾ ਰਹਿਣਾ ਵਾਲਾ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਰਮਤ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਇੰਤਜ਼ਾਮ ਹੋਦਈ ਹੈ ਬਾਕੀ ਅਸੀਂ ਪੋਸੈਸ ਕਰ ਰਹੇ ਹਾਂ ਕਿ ਵੀ ਇਹਦਾ ਕੀ ਤੋ ਦੇਖੋ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਊ ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ 345 ਕਿੱਤਾ ਸੀ ਉਹ ਉਹ ਸਰ ਅਭੀ ਐਜ ਆਫ ਨਾ ਉਹ ਸਾਰੀ ਚੀਜ਼ਾਂ ਅੰਚੀ ਫੈਕਟਰ ਜਿਹੜਾ ਹੈਗਾ ਉਹ ਅਚੇਂਡ ਕਰ ਲੈਨੇ ਉਹ ਐਫਰਟਿੰਗ ਕੀਤੀ ਸੀ ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ ਸੀ ਫਾਇਰ ਕਿਨੇ ਕਿਤੇ ਗਿਆ ਸੀ ਹਾਂ ਨਹੀਂ ਇਹ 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 ਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਬੱਜਿਆ ਸੀ ਤੋਂ ਪੁਲਿਸ ਵੱਲੋਂ ਤੇ ਇਹ ਚੀਜ਼ ਹੋ ਗਈ। ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਹਾਰ ਮਿਲ ਗਈ ਸੀ ਇਸ ਕਰਕੇ ਪੁਲਿਸ ਤਾਂ ਬਚਾਉਂਗਾ। ਮੇਨ ਸਰ ਇਹ ਉਹਦੇ ਚੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ। ਇਹਨੂੰ ਅਜਿਹਾ ਮੈਡੀਕਲ ਅ ਅਸਿਸਟੈਂਸ ਲਈ ਭੇਜਿਆ ਜਾਏਗਾ। ਬਾਕੀ ਚੀਜ਼ ਅਸੀਂ ਇਹਦੀ ਪੁੱਛਗਿੱਛ ਕਰਕੇ ਫਿਰ ਆਗੇ ਰੋਕਦਾ ਇਨਵੈਸਟ ਪੁਲਿਸ ਤੋਂ ਲੈ ਲੈਗ ਸ਼ਾਟ ਹੈ ਇਹ ਲੱਖ ਸ਼ਾਟ ਗੋਲੀ ਲੱਗ